ਕਿਸੇ ਪੱਖੋਂ ਇੰਟੈਲੀਜੈਂਟ ਨਹੀਂ ਹੈਗੇ ਜਾਂ ਹੁਸ਼ਿਆਰ ਨਹੀਂ ਹੈਗੇ। ਖੁਦਾ ਨੇ ਇੱਕੋ ਜਿਹੇ ਬਣਾ ਕੇ ਭੇਜੇ ਸਾਰੇ, ਪਰ ਸਾਨੂੰ ਉਹ school ਹੀ ਨਹੀਂ ਮਿਲਦੇ। ਐਂ ਕਰੋ, ਇੱਥੋਂ ਦੇ ਬੱਚੇ ਦੋ ਤਿੰਨ ਜਿਹੜੇ ਹੁਸ਼ਿਆਰ ਨੇ, ਉਹਨਾਂ ਨੂੰ ਆਪਾਂ ਪਿਕ ਕਰ ਲੈਂਦੇ ਆ।
ਲੈ ਦਵਾਓ ਉੱਥੇ ਦਾਖਲਾ
ਜਿੱਥੇ ਰਾਹੁਲ ਗਾਂਧੀ ਹੋਰੀ ਪੜ੍ਹੇ ਨੇ, ਦਵਾਓ ਉੱਥੇ ਦਾਖਲਾ ਜਿੱਥੇ sukhbir badal ਹੋਰੀ, majithia ਹੋਰੀ ਜਾਂ ਲੀਡਰਾਂ ਦੇ ਮੁੰਡੇ ਪੜ੍ਹਦੇ ਨੇ। 2 ਸਾਲ ਲਈ ਫੀਸ ਕਰਾ ਦਿਓ ਮਾਫ ਤੇ ਸਿਲੇਬਸ ਦੇ ਦਿਓ ਤੇ ਉਹ ਟੀਚਰ ਦੇ ਦਿਓ। 2 ਸਾਲਾਂ ਬਾਅਦ ਰਿਜ਼ਲਟ ਦੇਖ ਲਿਓ ਕੌਣ ਫਸਟ ਆਉਂਦਾ ਹੈ।
ਫਸਟ ਉਹ ਨਹੀਂ ਆਉਂਦੇ ਮਹਿਬੂਬਪੁਰੇ ਵਾਲਿਓ ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜਾਂਦੇ ਆ। ਫਸਟ ਸਾਡੇ ਬਾਣ ਦੇ ਮੰਜਿਆਂ ਵਾਲੇ ਆਉਂਦੇ ਆ, ਪਰ ਕੀ ਕਰੀਏ, ਮੌਕਾ
ਨਹੀਂ ਦਿੰਦੇ ਸਾਨੂੰ, ਮੌਕਾ ਨਹੀਂ ਦਿੰਦੇ, ਇੱਥੇ ਹੀ ਰੱਖਦੇ ਸਾਨੂੰ ਬਸ, ਕਹਿੰਦੇ ਪੜ੍ਹ ਨਾ ਜਾਣ ਕਿਤੇ।
ਕਿਉਂਕਿ ਜੇ ਇਹ ਸਰਕਾਰਾਂ ਨਹੀਂ ਚਾਹੁੰਦੀਆਂ ਇਹ ਪੜ੍ਹ ਜਾਣ, ਕਿਉਂਕਿ ਜੇ ਇਹ ਪੜ੍ਹ ਗਏ ਤਾਂ ਇਹ ਅਫਸਰ ਬਣ ਜਾਣਗੇ, ਜੇ ਅਫਸਰ ਬਣ ਗਏ ਇਹ ਤੁਹਾਡੇ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ।
ਤੇ ਫਿਰ ਜੇ ਗਰੀਬੀਆਂ ਚੱਕੀਆਂ ਗਈਆਂ, ਫਿਰ ਲੀਡਰਾਂ ਦੇ ਮਹਿਲਾਂ ਮੂਹਰੇ, ਉਹਨਾਂ ਦੀਆਂ ਕੋਠੀਆਂ ਮੂਹਰੇ ਸਵੇਰੇ ਸਵੇਰੇ ਅਰਜ਼ੀਆਂ ਲੈ ਕੇ ਲਾਈਨ 'ਚ ਬਣਾ ਕੇ ਹੱਥ ਬੰਨ੍ਹ ਕੇ ਕੌਣ ਖੜੂਗਾ ਫਿਰ? ਆਹ ਦਿੱਕਤ ਹੈ ਨਾ, ਆਹ ਦਿੱਕਤ ਹੈ ਨਾ। ਤੁਸੀਂ ਮੈਨੂੰ ਭੇਜਿਆ parliament 'ਚ 2014 'ਚ ਕਿ ਜਾ ਕੇ ਸਾਡੇ ਮਸਲੇ ਉੱਥੇ ਉਠਾਓ, parliament 'ਚ ਸਾਡੀਆਂ ਸਮੱਸਿਆਵਾਂ ਦੱਸੋ। ਜਿਸ ਤਰ੍ਹਾਂ ਜਮੀਲ ਜੀ ਨੇ ਕਿਹਾ,
ਮੈਂ parliament ਦੇ ਵਿੱਚ ਬੋਲਿਆ
ਕਿ ਮਲੇਰਕੋਟਲਾ ਸ਼ਹਿਰ ਹੈ, ਕਾਲਜ ਹੈ ਉੱਥੇ,
ਮੁਸਲਿਮ ਬਹੁਤ ਆਬਾਦੀ ਹੈ,
ਤੇ ਮਲੇਰਕੋਟਲੇ ਦੇ ਵਿੱਚ ਪਲੱਸ 2 ਦਾ school ਹੈ ਨਹੀਂ। 10ਵੀਂ ਦੇ ਵਿੱਚ ਪਾਸ ਹੋ ਕੇ ਮਲੇਰਕੋਟਲੇ ਸ਼ਹਿਰ ਦੇ ਮੁੰਡੇ ਆਲੇ ਦੁਆਲੇ ਗੁਆਰਾ ਵਗੈਰਾ ਹੋਰ ਪਿੰਡਾਂ ਚੋਂ ਪਲੱਸ 2 ਕਰਕੇ ਵਾਪਸ ਕਾਲਜ ਜਾਂਦੇ ਆ। ਵੀਰੋ, ਉਸੇ ਦਿਨ ਹੀ ਮੈਨੂੰ ਉਹਨਾਂ ਦਾ ਜਵਾਬ ਆਇਆ ਤੇ ਉਹ ਇਮੀਡੀਏਟਲੀ ਉਹ ਜਿਹੜਾ ਮੁੰਡਿਆਂ ਦਾ school ਹੈ ਸ਼ੁਰੂ ਹੋ ਗਿਆ ਪਲੱਸ 2 ਦੇ ਵਿੱਚ। ਸੋ ਵੀਰੋ, ਪਾਸਪੋਰਟ ਆਫਿਸ,
ਮੈਂ ਸੁਸ਼ਮਾ ਸਵਰਾਜ ਜੀ ਨੂੰ ਕਿਹਾ, ਮੈਂ ਕਿਹਾ ਜੀ
ਮਲੇਰਕੋਟਲੇ ਦੇ ਵਿੱਚ ਲੋਕ ਜਿਹੜੇ ਨੇ ਉਹ ਹੱਜ ਜਾਂਦੇ ਨੇ, ਉਹਨਾਂ ਦੇ ਪਾਕਿਸਤਾਨ 'ਚ ਰਿਸ਼ਤੇਦਾਰੀਆਂ ਨੇ, ਉਹਨਾਂ ਨੂੰ ਇੰਟਰਨੈਸ਼ਨਲ ਟਰੈਵਲ ਕਰਨਾ ਪੈਂਦਾ, ਉਹਦੇ ਵਾਸਤੇ ਪਾਸਪੋਰਟ ਚਾਹੀਦਾ ਹੁੰਦਾ। ਚੰਡੀਗੜ੍ਹ ਰੁਲਦੇ ਫਿਰਦੇ ਰਹਿੰਦੇ ਨੇ। ਮਲੇਰਕੋਟਲੇ 'ਚ ਸੰਗਰੂਰ ਜ਼ਿਲ੍ਹੇ ਦਾ ਜਿਹੜਾ ਹੈਗਾ ਪਾਸਪੋਰਟ ਸੰਗਰੂਰ ਤੇ ਬਰਨਾਲੇ ਦਾ, ਉਹ ਤੁਸੀਂ ਮਲੇਰਕੋਟਲੇ ਬਣਾਓ। ਵੀਰੋ, ਡਾਕਖਾਨੇ ਦੇ ਵਿੱਚ ਪਾਸਪੋਰਟ ਦਫ਼ਤਰ ਖੁੱਲ ਗਿਆ, ਹੁਣ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਘੰਟੇ ਦੇ ਵਿੱਚ ਤੁਸੀਂ ਅਪਲਾਈ ਕਰਕੇ ਆ ਜਾਓ, ਚੌਥੇ ਦਿਨ ਪਾਸਪੋਰਟ ਤੁਹਾਡੇ ਘਰੇ ਆ ਜਾਊਗਾ। ਆਹ ਪਾਸਪੋਰਟ ਤੇ ਮੈਂ ਕਰ
ਹਾਂਜੀ ਤੀਜਾ,
ਅੱਛਾ, ਜਦੋਂ ਪਾਸਪੋਰਟ ਦਫ਼ਤਰ ਖੁੱਲਣਾ ਸੀ, ਪਤਾ ਲੱਗ ਗਿਆ ਪਾਸਪੋਰਟ ਦਫ਼ਤਰ ਖੁੱਲੂਗਾ, ਅਖਬਾਰ 'ਚ ਆ ਗਿਆ ਪਹਿਲੇ। ਵੀਰੋ, ਰਜ਼ੀਆ ਸੁਲਤਾਨਾ ਨੇ ਰਾਤੋਂ ਰਾਤ ਪੋਸਟਰ ਲਾਤੇ, ਕਹਿੰਦੀ ਮੈਂ ਲੈ ਕੇ ਆਈ। ਮੈਂ ਕਿਹਾ ਕਿੱਥੇ ਮਿਲੀ ਸੀ ਸੁਸ਼ਮਾ ਸਵਰਾਜ ਨੇ? ਦੱਸ ਇਹ ਸ਼ੇਰਾਂ ਦੇ ਮਾਰੇ ਹੋਏ ਸ਼ਿਕਾਰ ਤੇ ਲੱਕੜ ਬੱਗੇ ਆ ਜਾਂਦੇ ਨੇ। ਮੈਂ ਕਿਹਾ ਚੱਲ ਜੇ ਤੈਨੂੰ ਉਦਘਾਟਨ ਕਰਨ ਦਾ ਚਾਅ ਹੈ, ਪਿੰਡਾਂ ਦੇ ਵਿੱਚ ਮੈਂ school ਬਣਾਤੇ, ਸੋਲਰ ਲਾਈਟਾਂ ਦਿੱਤੀਆਂ, ਲਾਇਬ੍ਰੇਰੀਆਂ ਬਣਾਤੀਆਂ, ਪਾਰਕ ਬਣਾਤੇ, ਜਿੰਮ ਦੇ ਤੇ। ਮੈਂ ਕਿਹਾ ਉਹ ਮੁੰਡੇ ਕਹਿੰਦੇ ਉਦਘਾਟਨ ਕਰ ਜਿਓ, ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ ਹੈਗਾ, ਜਾਂ ਤੂੰ ਕਰਿਆ ਜਾ ਬਸ।
ਅੱਛਾ, ਉਹ ਤਾਂ ਬਣਾ ਲਈਆਂ ਆ, ਪਾਸਪੋਰਟ ਦਾ ਤਾਂ ਲਿਆਈ।
ਜਦੋਂ ਆਪ PWD minister ਸੀ, ਉਦੋਂ ਸੜਕਾਂ ਫਿਰ ਸੜਕਾਂ ਨਹੀਂ ਬਣਾਈਆਂ ਪਰ ਮਲੇਰਕੋਟਲੇ ਦੀਆਂ।
ਆ ਸੜਕਾਂ ਨੇ, ਆ ਜਿਹੜੀ ਸੜਕਾਂ ਨੇ ਜਿਹੜੀਆਂ, ਇਹ ਸੜਕਾਂ 'ਚ ਟੋਏ ਨਹੀਂ, ਟੋਇਆਂ 'ਚ ਸੜਕਾਂ ਨੇ। ਹਾਂ, ਇਹਨਾਂ ਤੋਂ ਕੋਈ ਉਮੀਦ ਨਾ ਕਰਿਓ।
ਵੀਰੋ, parliament ਦੇ ਵਿੱਚ ਤੁਹਾਡੇ ਕੋਲ video ਪਈਆਂ ਹੋਣੀਆਂ, ਜਦੋਂ ਮੈਂ ਬੋਲਦਾ ਸੀ, ਇਹ ਹਿੱਕ ਥਾਪੜ ਕੇ ਮੋਦੀ ਨੂੰ ਕਹਿੰਦਾ ਸੀ, "बताइए ਮੋਦੀ ਜੀ, achhe din
कब आने वाले हैं?" ਤਾਂ ਉਹਨੂੰ ਪਸੀਨਾ ਆ ਜਾਂਦਾ ਸੀ ਵੀਰੋ ਮੋਦੀ ਨੂੰ। ਇਹ ਅਮਿਤ ਸ਼ਾਹ ਤੇ ਮੋਦੀ ਦੀ ਜੋੜੀ ਜਿਹੜੀ ਹੈ ਨਾ, ਇਹ ਬਹੁਤ ਖਤਰਨਾਕ ਹੈ ਦੇਸ਼ ਲਈ। ਇਹ ਦੇਸ਼ ਤੋੜ ਦੇਣਗੇ। ਇਹ ਸੰਵਿਧਾਨ ਬਦਲੀ ਜਾਂਦੇ ਆ। ਇਹ ਭਗਵਾਂਕਰਨ ਕਰੀ ਜਾਂਦਾ ਸਾਰਾ।
ਇਹ ਸ਼ਹਿਰਾਂ ਦੇ ਨਾਮ ਬਦਲ ਤੋਂ।
ਇਲਾਹਾਬਾਦ ਦਾ ਨਾਮ ਬਦਲਤਾ, ਪ੍ਰਯਾਗਰਾਜ, ਮੁਗਲ ਸਰਾਏ ਸਟੇਸ਼ਨ ਇੰਨਾ ਇਤਿਹਾਸਕ, ਉਹਦਾ ਨਾਮ ਬਦਲਤਾ ਦੀਨ ਦਿਆਲ ਉਪਾਧਿਆਏ।
ਐ ਕਹੇ, ਐ ਕੀ ਬਦਲੋਗੇ ਤੁਸੀਂ? ਵੀਰੋ, हुकूमत वो करते हैं जिनका दिलों पर राज होता है। यूं कहने को तो मोदी साहब मुर्गे के सर पे भी ताज होता
है। ਹਾਂ, ਉਹ ਤਾਂ ਜਦੋਂ ਮੈਂ ਬੋਲਦਾ ਨਾ, ਮੋਦੀ ਤਾਂ ਹੈੱਡਫੋਨ 'ਚ ਲਾ ਲੈਂਦਾ ਹੈ। ਕਹਿੰਦਾ, ਯਾਰ ਕਿੰਨੀਆਂ ਕੁ ਲਿਖੀ ਬੈਠਾ ਇਹ ਅੱਛੇ ਦਿਨਾਂ ਦੀਆਂ।
ਮੈਂ ਕਿਹਾ, ਜਿੰਨੇ ਚਿਰ ਆਉਂਦੇ ਨਹੀਂ, ਮੈਂ ਤਾਂ ਨਹੀਂ ਤੇਰਾ ਖਹਿੜਾ ਛੱਡਦਾ। ਜੇ ਸਾਡੇ ਨਹੀਂ ਆਉਂਦੇ ਮੋਦੀ ਜੀ, ਰਹਿਣ ਮੈਂ ਤੇਰੇ ਵੀ ਨਹੀਂ ਦੇਣੇ ਫਿਰ।
Achhe din, achhe din ਆਨੇ ਵਾਲੇ ਹੈ। ਗੱਲ ਹੀ ਬਾਤ ਨਹੀਂ, ਹਰ ਵਾਅਦਾ ਕਰਕੇ ਮੁੱਕਰ ਗਏ ਜੀ, ਹਰ ਵਾਅਦਾ ਕਰਕੇ ਮੁੱਕਰ ਗਏ। ਉਹ ਅਕਾਲੀ ਦਲ ਤਾਂ ਖੈਰ ਨਾ ਹੀ ਕੀ ਲਵਾਂਗੇ, ਉਹ ਬੇਅਦਬੀ, ਉਹ ਤਾਂ ਵਿਚਾਰੇ, ਉਹ ਤਾਂ ਹੈ ਨਹੀਂ ਗੱਲਬਾਤ, ਉਹ ਨਿਬੜਿਆ ਪਿਆ ਹੈ। ਅਕਾਲੀ ਦਲ ਨੂੰ ਵੋਟ ਪਾਉਣੀ ਮਤਲਬ ਮੋਦੀ ਨੂੰ ਵੋਟ ਪਾਉਣੀ। ਅੱਛਾ, ਇੱਕ ਹੋਰ ਗੱਲ ਹੈ, ਮੈਂ ਇਹ ਪੁੱਛਣਾ ਚਾਹੁੰਦਾ, ਅਕਾਲੀ ਦਲ ਪਿਛਲੀ ਵਾਰ ਮੈਨੂੰ ਪਤਾ ਨਹੀਂ ਸੀ, ਹੁਣ ਮੈਨੂੰ ਪਤਾ ਲੱਗ ਗਿਆ, ਤਾਂ ਕੰਮ ਸਿੱਖ ਲਿਆ ਪਰੇ ਹੁਣ। ਹੁਣ ਤਾਂ ਤੁਸੀਂ ਪਰਵਾਹ ਨਾ ਕਰੋ, ਮੈਂ ਤਾਂ ਇਕੱਲੇ ਹੀ ਬਾਣੀ ਪਾਈ ਫਿਰਦਾ ਇਹਨਾਂ ਨੂੰ।
ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ।
ਮੈਂ ਕਿਹਾ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਜਿਹੜੇ ਮਰਜ਼ੀ ਲੀਡਰ ਦੇ ਮੂਹਰੇ ਮੈਂ ਕਰ ਦੋ, ਮੇਰਾ ਨਾਂ ਲੈ ਦੋ, ਧਾਹ ਮਾਰ ਦੇ
ਨਾ ਹੋਏ ਉਹਦਾ ਨਾਂ।
ਹੁੰਦਾ ਨਾ ਇਦਾਂ ਹੀ ਤਾੜੀਆਂ ਮਾਰ ਕੇ ਹੌਸਲਾ ਤਾਂ ਵਧਾ ਦੋ। ਤਾੜੀਆਂ ਨਹੀਂ ਹੈਗੀਆਂ,
ਗੁੱਸਾ ਕੱਢ।
ਸੋ ਵੀਰੋ,
ਚਲੋ ਇੱਕ ਗੱਲ ਦਾ ਮੈਨੂੰ ਥੋੜਾ ਜਿਹਾ ਵਧੀਆ ਵੀ ਲੱਗਿਆ ਕਿ ਚਲੋ ਮੇਰੇ ਬਹਾਨੇ ਹੀ ਸਹੀ, ਮੇਰੇ ਕਰਕੇ ਹੀ ਸਹੀ, ਯਾਰ ਤੁਹਾਡੇ ਚਿਹਰਿਆਂ ਤੇ ਹਾਸਾ ਤਾਂ ਆਇਆ ਜੀ। ਹਾਸਾ ਹੀ ਖੋਹ ਲਿਆ ਯਾਰ ਸਾਥੋਂ ਸਰਕਾਰਾਂ। ਮਹਿੰਗਾਈ, ਗਰੀਬੀ, ਜਿਹੜੇ ਮਰਜ਼ੀ ਬੰਦੇ ਨੂੰ ਦੇਖ ਲਓ, ਅੱਖਾਂ 'ਚ ਪਾਣੀ ਹੈ, ਫਿਕਰ ਹੀ ਨਹੀਂ ਯਾਰ। ਚੁੱਲ੍ਹਿਆਂ ਦੀ ਅੱਗ ਬੁਝ ਗਈ, ਮਾਵਾਂ ਸਾਡੀਆਂ ਅੰਨ੍ਹੀਆਂ ਹੋ ਗਈਆਂ ਚੁੱਲ੍ਹਿਆਂ 'ਚ ਫੂਕਾਂ ਮਾਰ ਮਾਰ। ਸ਼ਾਇਦ ਜੂਨ ਸੁਧਰ ਜੂਗੀ, ਮੁੰਡੇ ਨੂੰ ਕੰਮ ਮਿਲ ਜੂ, ਕੁੜੀ ਨੂੰ ਕੰਮ। ਨਹੀਂ ਯਾਰ, ਇਹਨਾਂ ਨੇ ਕੁਛ ਨਹੀਂ ਕੀਤਾ, ਨਸਲ ਕੁਸ਼ੀਆਂ ਕਰਤੀਆਂ ਸਾਡੀਆਂ, ਸਾਡੀਆਂ ਨਸਲਾਂ ਖਾ ਗਏ, ਸਾਡੀਆਂ ਫਸਲਾਂ ਖਾ ਗਏ। ਆਹ ਖੜੇ ਨੌਜਵਾਨ ਮੁੰਡੇ ਸਾਰੇ ਵਿਹਲੇ ਖੜੇ ਆ। ਕੰਮ ਮਿਲ ਜੇ, ਊਂ ਫਿਰ ਇਲਜ਼ਾਮ ਲੱਗ ਜਾਏ ਕਿ ਮੰਡੀਰ ਹੈ ਜੀ ਵਿਗੜੀ ਹੋਈ, ਐਂ ਕਰਦੇ, ਐਂ ਕਰਦੇ। ਬਈ ਵਿਹਲੇ ਮਨ ਨੇ, ਕੀ ਕਰਨ ਇਹ, ਭਟਕਣਗੇ ਹੀ। ਇਹਨਾਂ ਨੂੰ ਕੰਮ ਦੇ ਦਿਓ, ਕੰਮ ਦੇ ਦਿਓ, ਸਾਰੀਆਂ ਮਸਲੇ ਹੱਲ ਹੋ ਜਾਣਗੇ।
ਤੁਸੀਂ ਕਦੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਹੋਵੇ,
ਚਿੱਟਾ ਵੀ ਖਾਂਦਾ ਹੋਵੇ? ਨਹੀਂ, ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਭਾਈ। ਉਹ ਤਾਂ ਕੰਮ ਤੋਂ ਆਉਂਦਾ ਹੱਥ ਥੱਕ ਕੇ, ਆ ਕੇ ਬੱਚਿਆਂ ਨਾਲ ਗੱਲਾਂ ਕਰਕੇ ਰਾਤ ਨੂੰ ਸੌਂ ਜਾਂਦਾ, ਸਵੇਰ ਨੂੰ ਫੇਰ ਉੱਠ ਕੇ ਦਫ਼ਤਰ ਪਾ ਜਾਂਦਾ, ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ। ਸੋ ਆਹ ਗੱਲਾਂ ਕਰਦੇ ਫਿਰਦੇ ਆ। ਕੋਈ ਗੱਲ ਨਹੀਂ ਵੀਰੋ, ਮੇਰੇ ਦਿਲ 'ਚ ਜਿਹੜੀ ਤਮੰਨਾ ਹੈ, ਜੋ ਮੇਰੀ ਖਾਹਿਸ਼ ਹੈ, ਉਹ ਇਹ ਹੈ ਕਿ ਤੁਸੀਂ ਮੇਰੇ ਕਰਕੇ ਨਾ ਹੱਸੋ ਵੀ Bhagwant Mann ਆਇਆ ਉਹਦੇ ਹੱਸੇ ਸੀ। ਤੁਸੀਂ ਆਪਦੇ ਹਾਲਾਤਾਂ ਕਰਕੇ ਖੁਸ਼ ਹੋਵੋ ਕਿ ਹਾਂ ਯਾਰ ਫਸਲਾਂ ਦੇ ਭਾਅ ਮਿਲਣ ਲੱਗ ਗਏ, ਹਾਂ ਯਾਰ ਸਾਡੇ ਧੀਆਂ ਪੁੱਤਾਂ ਨੂੰ ਕੰਮ ਮਿਲ ਗਿਆ, ਹਾਂ ਯਾਰ ਮਾਂ-ਬਾਪ ਦਾ ਇਲਾਜ ਵੀ ਹੋ ਗਿਆ ਵਧੀਆ, ਸਾਡੀ ਕਬੀਲਦਾਰੀ ਲੀਹ ਤੇ ਆ ਗਈ, ਫੇਰ ਖੁਸ਼ੀ ਮੈਂ ਅਸਲੀ ਹੋਊਗੀ। ਮੈਂ ਲੱਗਿਆ ਤਾਂ ਹੋਇਆ, ਤੁਸੀਂ ਦੁਆ ਕਰਿਓ ਕਿ ਪ੍ਰਮਾਤਮਾ, ਕਿ ਰੱਬ ਅੱਲਾ ਥੋੜੀ ਤੰਦਰੁਸਤੀ ਬਖਸ਼ੇ, ਬੜੀ ਜਲਦੀ ਇਹਨਾਂ ਪਿੱਪਲਾਂ ਬੋਹੜਾਂ ਥੱਲੇ ਭੰਗੜੇ ਗਿੱਧੇ ਫੇਰ ਪੈਣਗੇ, punjab ਦੀਆਂ ਖੁਸ਼ੀਆਂ ਵਾਪਸ ਆਉਣ ਵਾਪਸ ਲੈ ਕੇ ਆਵਾਂਗੇ। ਇਹ ਕੀ ਕਰਦੇ ਨੇ? ਉਹ ਕਾਂਗਰਸ ਵਾਲਿਆਂ ਨੇ ਕਿਹਾ ਸੀਗਾ ਘਰ ਘਰ ਨੌਕਰੀ ਦੇ ਦਾਂਗੇ, ਉਹ ਮੁੱਕਰ ਗਏ। ਕਰਜ਼ਾ ਮਾਫ ਕਰ ਦਾਂਗੇ, ਉਹ ਤੋਂ ਮੁੱਕਰ ਗਏ। 5 ਮਰਲਿਆਂ ਦੇ ਪਲਾਟ ਕਿਹਾ ਸੀ ਗਰੀਬਾਂ ਨੂੰ, ਮੁੱਕਰ ਗਏ। ਆ ਬਸ ਕੱਲੇ ਆ ਸਮਾਰਟਫੋਨ ਮਿਲੇ ਨੇ ਆ ਜਿਹੜੇ ਹੈਗੇ ਤੁਹਾਡੇ ਨਹੀਂ ਹੈਗੇ? ਸਾਡੇ ਨੇ। ਤੁਹਾਡੇ ਨੇ? ਅੱਛਾ ਕੋਈ ਨਹੀਂ, ਆਪ 10 ਦਿਨ ਠਹਿਰ ਜਾਓ, ਚਾਰਜਰ ਨਕਲੀ ਆ ਗਈ ਸੀ, ਦੁਬਾਰੇ ਆਰਡਰ ਦਿੱਤਾ। ਸਾਡੀ ਬਾਤ ਵੀ ਯਾਰ ਸਾਨੂੰ ਬੁੱਧੂ ਬਣਾਈ ਜਾਂਦੇ ਆ ਇਹ।
ਇਹ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ
ਜਿਹੜੀ ਹੈ ਨਾ, ਇਹਨਾਂ ਨੂੰ ਹਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਖੁਸ਼ਖਬਰੀ ਦੱਸ ਦਿੰਦੇ ਆ, ਦਿੱਲੀ ਦੇ ਵਿੱਚ ਪਹਿਲਾਂ 7 ਸੀਟਾਂ ਬੀਜੇਪੀ ਦੀਆਂ ਸੀ, ਇਸ ਵਾਰ ਬਿਲਕੁਲ ਉਲਟਾ ਹੋਊਗਾ। ਦਿੱਲੀ ਦੀਆਂ 7 ਦੀਆਂ 7 ਸੀਟਾਂ Aam Aadmi Party ਜਿੱਤ ਰਹੀ ਹੈ, ਮੋਦੀ ਹਾਰ ਰਿਹਾ। ਸੋ ਵੀਰੋ, ਇਹ ਨਾ ਮੋਦੀ ਚ ਹੰਕਾਰ ਬਹੁਤ ਹੈ। ਅਸੀਂ ਤਾਂ ਥੋੜਾ ਨੇੜੋਂ ਦੇਖਦੇ ਹਾਂ, ਰੋਜ਼ ਰਹਿੰਦੇ ਹਾਂ, ਤੁਸੀਂ ਟੀਵੀ ਤੇ ਦੇਖਦੇ ਹੋ, ਤੋਰ ਦੇ ਵਿੱਚ ਹੀ ਹੰਕਾਰ ਹੈ, ਤੁਰਦਾ ਵੀ ਆਏ ਆਏ। ਮੈਂ ਕਿਹਾ ਕਬੱਡੀ ਪਾਉਣਾ ਉਹਨੇ। ਹੰਕਾਰ ਬਹੁਤ ਵੱਡੀ, ਬਹੁਤ ਖਤਰਨਾਕ ਚੀਜ਼ ਹੈ।
ਵਕਤ ਤੋਂ ਡਰੀਏ, ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਵਕਤ,
ਇਹ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਵਕਤ। ਬਹੁਤ ਵੱਡੀ ਚੀਜ਼ ਹੈ ਜੀ ਵਕਤ, ਵਕਤ ਤੋਂ ਡਰੀਏ।
ਸੋ ਵੀਰੋ,
ਜਦੋਂ ਪਹਿਲੀ ਵਾਰ ਪ੍ਰਧਾਨ ਮੰਤਰੀ ਬਣਿਆ,
ਪਹਿਲੇ ਹੀ ਭਾਸ਼ਣ ਦਿੱਤਾ parliament 'ਚ ਮੋਦੀ ਨੇ, ਉਹ 'ਚ ਹੰਕਾਰ ਝਲਕਦਾ ਸੀ, ਮੈਂ ਵੀ ਬੈਠਾ ਸੀ ਮੂਹਰੇ। ਕਹਿੰਦਾ ਕਾਂਗਰਸ ਤੋਂ
44 सीटों तक ही सिमट गई है, कांग्रेस वाले तो चाहें एक मिनी बस में बैठकर parliament में आ सकते हैं, हमें कोई ऐतराज नहीं होगा। ਇਹ ਬਾਈ ਜੀ ਗੁੱਸਾ, ਇਹ ਹੰਕਾਰ ਹੈ। ਉਹਨੂੰ ਇਹ ਪਤਾ ਨਹੀਂ ਸੀ ਵੀ ਇੱਕ ਸਾਲ ਬਾਅਦ ਐਸੇ ਦਿੱਲੀ 'ਚ ਹੀ ਮੋਦੀ ਸਾਹਿਬ ਜਦੋਂ ਵੋਟਾਂ ਪਈਆਂ ਵਿਧਾਨ ਸਭਾ ਦੀਆਂ ਦਿੱਲੀ ਦੀਆਂ, Aam Aadmi Party ਨੂੰ ਆਈਆਂ 67 70 ਚੋਂ ਤੇ ਬੀਜੇਪੀ ਨੂੰ ਰਹਿ ਗਈਆਂ 3। Parliament ਚੱਲਦੀ ਸੀ ਅਗਲੇ ਦਿਨ, ਮੈਂ ਜਾਣ ਸਾਰ ਕਹਿਤਾ, ਮੈਂ ਕਿਹਾ ਮੋਦੀ ਜੀ ਤੁਹਾਡੇ ਵਾਲੇ ਐਮਐਲਏ ਭਾਵੇਂ ਸਕੂਟਰ ਤੇ ਆ ਜਾਇਆ ਕਰਨ, ਗੁੱਸਾ ਅਸੀਂ ਵੀ ਨਹੀਂ ਕਰਦੇ ਫਿਰ।
ਐਂ ਜੇ ਕਰਨ ਲੱਗ ਗਿਆ, ਪਸੀਨਾ ਜਿਹਾ ਪੂੰਝਣ ਲੱਗ ਗਿਆ।
ਉਹ ਤਾਂ ਬੜਾ ਚਾਚਾ ਉਹਨੇ ਹੁਣ ਕਹਿ ਰੱਖਿਆ ਅਕਾਲੀ ਦਲ ਨੂੰ, ਕਾਂਗਰਸ ਨੂੰ, ਬੀਜੇਪੀ ਨੂੰ, ਉਹ ਕਹਿੰਦਾ ਜਿਵੇਂ ਮਰਜ਼ੀ ਰਲ ਲਓ, ਰਲ ਕੇ ਕਰ ਜਿਵੇਂ ਮਰਜ਼ੀ ਕਰੋ, ਪੀਲੀ ਜਿਹੀ ਪੱਗ ਵਾਲੇ ਨੂੰ ਨਾ ਭੇਜੋ, 5 ਸਾਲ ਮੈਨੂੰ ਦੁਖੀ ਕਰਕੇ ਪਿਆ ਉਹਨੇ।
ਪਰ ਉਹਨਾਂ ਦੇ ਕਹਿਣ ਨਾਲ ਥੋੜੀ ਹੋਊਗਾ, ਤੁਹਾਡੇ ਭੇਜਣ ਨਾਲ ਹੈ। ਜੇ ਲੱਗਦਾ ਤੁਹਾਨੂੰ ਕਿ ਪੀਲੀ ਜਿਹੀ ਪੱਗ ਵਾਲਾ ਉੱਥੇ ਜਾ ਕੇ ਪੇਚਾ ਪਾਉਂਦਾ ਤੇ ਸਾਡੇ ਹੱਕਾਂ ਦੀ ਰਾਖੀ ਕਰਦਾ, ਤਾੜੀਆਂ ਮਾਰ ਕੇ ਹੌਸਲਾ ਵਧਾ ਦਿਓ। ਇੱਕ ਗੱਲ ਹੋਰ, ਅਕਾਲੀ ਦਲ ਵਾਲੇ ਹੁਣ ਪੋਸਟਰ ਛਾਪਣਗੇ ਪਰਮਿੰਦਰ ਢੀਂਡਸੇ ਹੋਰੀਂ।
ਇਹ ਸੰਗਰੂਰ, ਧੂਰੀ, ਮਲੇਰਕੋਟਲਾ, ਸੰਗਰੂਰ, ਧੂਰੀ,
ਬਰਨਾਲਾ ਇੱਧਰਲੇ ਵਾਸਤੇ ਪੋਸਟਰ ਹੋਣਗੇ, ਉਹਦੇ ਤੇ ਮੋਦੀ ਦੀ, ਅਮਿਤ ਸ਼ਾਹ ਦੀ ਫੋਟੋ ਲੱਗੀ ਹੋਊਗੀ, ਤਾਂ badal ਦੀ ਤੇ sukhbir badal ਦੀ। ਜਿਹੜੀ ਮਲੇਰਕੋਟਲੇ ਵਾਸਤੇ ਪੋਸਟਰ ਛਪਾਉਣਗੇ, ਉਹ ਤੇ ਮੋਦੀ ਦੀ ਫੋਟੋ ਲਾਉਂਦੇ ਕਿਉਂ ਲਾਉਂਦੇ ਬਈ? ਲਾਓ ਫੋਟੋ,
ਫੋਟੋ ਲਾਓ, ਕਿਉਂਕਿ ਜੇ ਇਹਨਾਂ ਨੂੰ ਪਤਾ ਹੈ ਕਿ ਮੋਦੀ ਦੀ ਫੋਟੋ ਲਾਉਣ ਨਾਲ ਜਿਹੜਾ ਭਾਈਚਾਰਾ ਹੈ ਉਹ ਵੋਟ ਨਹੀਂ ਪਾਉਂਦਾ,
ਇਹਦਾ ਮਤਲਬ ਫਿਰ ਇਹ ਮੰਨਦੇ ਨੇ ਕਿ ਹਾਂ ਉਹ ਦੋਸ਼ੀ ਹੈ ਨਾ। ਮੋਦੀ ਦੀ ਫੋਟੋ ਲਾਓ ਜੀ ਐਤਕੀ। ਮੈਂ ਚੈਲੰਜ ਕੀਤਾ, ਮੋਦੀ ਦੀ ਫੋਟੋ ਲਾ ਕੇ ਚੱਲ ਆ ਜਾ।
ਐਂ ਥੋੜੀ ਹੈ ਵੀ ਇੱਥੇ ਇਹਦੀ ਫੋਟੋ ਨਾਲ ਵੋਟਾਂ, ਧੂਰੀ ਉਹਦੀ ਫੋਟੋ ਨਾਲ ਵੋਟਾਂ,
ਬਰਨਾਲੇ ਇਹਦੀ ਫੋਟੋ ਨਾਲ ਵੋਟਾਂ, ਐਂ ਥੋੜੀ ਹੋਊਗਾ। ਮੈਂ ਅੱਜ ਤੋਂ 19 ਸਾਲ ਪਹਿਲਾਂ ਇੱਕ ਸੀਡੀ ਦੇ ਵਿੱਚ ਇੱਕ ਕਵਿਤਾ ਬੋਲੀ ਸੀ, ਬਹੁਤ ਵਧੀਆ, ਅੱਜ ਮੇਰੇ ਕੰਮ ਆ ਰਹੀ ਆ। ਹੁਣ 19 ਸਾਲ ਪਹਿਲਾਂ ਦੀ ਲਿਖੀ ਸੀ, ਰੱਬ ਪਰਮਾਤਮਾ ਨੇ, ਅੱਲਾ ਨੇ ਉਦੋਂ ਹੀ ਲਿਖਾਈ ਸੀ ਕਿ ਤੇਰੇ ਕੰਮ ਆਉਣੀਆਂ ਚੀਜ਼ਾਂ ਇਹ। ਜੰਗਲ ਦੇ ਵਿੱਚ ਵੋਟਾਂ ਪਵਾਉਣ ਦਾ ਪ੍ਰੋਗਰਾਮ ਬਣਾ ਲਿਆ ਜਾਨਵਰਾਂ ਨੇ। ਕਹਿੰਦੇ ਸ਼ੇਰ ਆਪ ਹੀ ਰਾਜਾ ਬਣ ਜਾਂਦਾ ਯਾਰ, ਵੋਟਾਂ ਪਵਾਓ ਕਹਿੰਦੇ, ਜਿਵੇਂ ਭਾਰਤ 'ਚ ਪੈਂਦੀਆਂ ਨੇ, ਇੰਡੀਆ 'ਚ। ਕਹਿੰਦੇ ਜੇ ਉਹ ਸ਼ੇਰ ਵੀ ਖੜਾ ਹੋ ਜੇ ਕਾਗਜ਼ ਭਰਦੇ, ਜੇ ਸ਼ੇਰ ਨੂੰ ਵੱਧ ਵੋਟਾਂ ਪੈ ਗਈਆਂ ਸ਼ੇਰ ਬਣ ਜੂਗਾ ਰਾਜਾ। ਵੀਰੋ, ਜੰਗਲ ਦੇ ਵਿੱਚ ਮਾਹੌਲ ਕੀ ਸੀ ਇਹ ਦੇਖ ਲਿਓ ਹੁਣ, ਆਪਣੇ ਵਾਲੇ ਸੀ, ਇੰਡੀਆ ਵਾਲੇ ਦੇਖ ਲਿਓ।
ਜੰਗਲ ਦੇ ਵਿੱਚ ਆਮ ਚੋਣਾਂ ਦਾ ਹੋਇਆ ਜਦੋਂ ਐਲਾਨ, ਆਪੋ ਆਪਣੇ ਚੋਣ ਪ੍ਰਚਾਰ ਤੇ ਲੱਗ ਪਏ ਜਾਨਵਰ ਜਾਣ। ਸ਼ੇਰ ਭਾਜੀ ਬੱਕਰੀ ਦੇ ਘਰ ਗਏ।
ਕਹਿੰਦੇ ਭੈਣ ਜੀ ਸਤਿ ਸ੍ਰੀ ਅਕਾਲ ਹੈ, ਹੋਰ ਸੁਣਾਓ ਕੀ ਹਾਲ ਚਾਲ ਹੈ? ਬੱਕਰੀ ਕਹਿੰਦੀ ਹਾਲ ਤਾਂ ਠੀਕ ਹੈ, ਪਰ ਅੱਜ ਮੇਰਾ ਦਿਲ ਹੈਰਾਨ ਬੜਾ ਹੈ ਕਿ ਸ਼ੇਰ ਮੇਰੇ ਅੱਗੇ ਦੋਨੇ ਹੱਥ ਜੋੜ ਕੇ ਖੜਾ ਹੈ। ਉਹ ਕਹਿੰਦਾ ਭੈਣ ਜੀ ਹੁਣ ਆਪਾਂ ਜੰਗਲ ਦੀ ਏਕਤਾ ਨਹੀਂ ਤੋੜਨੀ, ਆਪਣੇ ਮੇਮਣਿਆਂ ਨੂੰ ਸਮਝਾ ਦਿਓ, ਹੁਣ ਸ਼ੇਰ ਅੰਕਲ ਤੋਂ ਡਰਨ ਦੀ ਕੋਈ ਲੋੜ ਨਹੀਂ। ਹੁਣ ਤੁਸੀਂ ਆਪਣਾ ਪਰਿਵਾਰ ਖੁਸ਼ਹਾਲ ਰੱਖਿਓ, ਬਸ ਆਉਣ ਵਾਲੀਆਂ ਚੋਣਾਂ 'ਚ ਮੇਰੇ ਚੋਣ ਨਿਸ਼ਾਨ ਦਾ ਜਰਾ ਖਿਆਲ ਰੱਖਿਓ।
ਜੰਗਲ ਦੇ ਵਿੱਚ ਹੋਰ ਕੀ ਮਾਹੌਲ ਸੀ? ਚਿੜੀਆਂ ਦੇ ਆਲ੍ਹਣੇ 'ਚ ਬਾਜਾਂ ਦੇ ਝੰਡੇ, ਚਿੜੀਆਂ ਦੇ ਆਲ੍ਹਣਿਆਂ 'ਚ ਬਾਜਾਂ ਦੇ ਝੰਡੇ, ਬਿੱਲੀਆਂ ਨੇ ਚੂਹਿਆਂ ਨੂੰ ਮੁਫਤ ਕੰਬਲ ਵੰਡੇ। ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ, ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ, ਉੱਲੂ ਨੂੰ ਕਹਿੰਦੇ ਵੋਟ ਪਾ ਦਿਨੇ ਵੀ ਹਨੇਰਾ ਹੋਊਗਾ।
ਚੂਹਿਆਂ ਨੂੰ ਕਿਹਾ ਇੱਲ ਨਹੀਂ ਰਹੂਗੀ, ਚੂਹਿਆਂ ਨੂੰ ਕਿਹਾ ਇੱਲ ਨਹੀਂ ਰਹੂਗੀ, ਇੱਲਾਂ ਨੂੰ ਭਰੋਸਾ ਦਿੱਤਾ ਚੂਹਿਆਂ ਦੀ ਸਪਲਾਈ 'ਚ ਢਿੱਲ ਨਹੀਂ ਰਹੂਗੀ। ਸਾਰਾ ਦਿਨ ਚੋਣ ਪ੍ਰਚਾਰ ਕਰਕੇ ਇਹੋ ਜਿਹੇ ਵੇਲੇ
ਥੱਕਿਆ ਹੋਇਆ ਸ਼ੇਰ ਆਪਣੇ ਘੁਰਨੇ 'ਚ ਜਾਂਦਾ ਹੈ, ਜਾ ਕੇ ਕਹਿੰਦਾ, ਸਾਰਾ ਜੰਗਲ ਘੇਰਨੀ, ਕੀ ਕਰਦੀ ਹੈ ਮੇਰੀ ਡਾਰਲਿੰਗ ਸ਼ੇਰਨੀ? ਸ਼ੇਰਨੀ ਕਹਿੰਦੀ, ਸ਼ੇਰ ਜੀ, ਪਤੀ ਦੇਵ ਜੀ, ਮੇਰਾ ਬਾਹਰ ਸੈਰ ਤੇ ਜਾਣ ਨੂੰ ਦਿਲ ਕਰਦਾ ਹੈ, ਇੱਕ ਨਰਮ ਜਿਹਾ ਨਾਜ਼ੁਕ ਜਿਹਾ ਖਰਗੋਸ਼ ਖਾਣ ਨੂੰ ਦਿਲ ਕਰਦਾ ਹੈ। ਸ਼ੇਰ ਕਹਿੰਦਾ, ਭਗਵਾਨ ਨੇ ਹਾਂ ਸੁਣ ਲੈ ਮੇਰੀ ਫਰਿਆਦ, ਉਹ ਖਰਗੋਸ਼ ਜਿੱਦੇ ਮਰਜ਼ੀ ਖਾ ਲਈ, ਪਰ ਵੋਟਾਂ ਤੋਂ ਬਾਅਦ, ਇਲੈਕਸ਼ਨਾਂ ਤੋਂ ਬਾਅਦ। ਤਾੜੀਆਂ ਮਾਰ ਕੇ ਪਿਆਰ ਦਾ ਕਰਦਾ।
ਇਹ ਐਂ ਕਰਦੇ ਨੇ ਜੇ ਖਰਗੋਸ਼ ਸਮਝਦੇ ਆਪਾਂ ਨੂੰ, ਵੋਟਾਂ ਲੈ ਕੇ ਫਿਰ ਖਾਂਦੇ ਆਪਾਂ ਨੂੰ। ਇਹ ਆਪਣੇ ਬੱਚਿਆਂ ਦੇ ਹਿੱਸੇ ਦੀ ਪੜ੍ਹਾਈ ਖਾਂਦੇ ਆ, ਆਪਣੇ ਬਜ਼ੁਰਗਾਂ ਦੇ ਹਿੱਸੇ ਦੀ ਦਵਾਈ ਖਾਂਦੇ ਆ, ਫਸਲਾਂ ਖਾਂਦੇ ਆ,
ਨਸਲਾਂ ਖਾਂਦੇ ਆ। ਸੋ ਸਮਝੋ ਇਹਨਾਂ ਨੂੰ ਵੀਰੋ,
ਪੈਨਸ਼ਨਾਂ ਖਾਂਦੇ, ਸਭ ਕੁਝ ਖਾ ਗਏ, ਰੇਤਾ ਖਾ ਜਾਂਦੇ ਆ, ਬਜਰੀ, ਉਹ ਚਾਰਾ ਚੂਰਾ ਵੀ ਉਹ ਆਪਾਂ ਨੂੰ ਪਾਣੀ ਪੀ ਕੇ ਉਲਟੀਆਂ ਲੱਗ ਜਾਂਦੀਆਂ ਨੇ, ਬਜਰੀ ਵੀ ਭੱਜ ਜਾਂਦੀ ਆ।
ਖਾ ਜਾਂਦੇ ਆ।
ਉਹ ਪਤਾ ਨਹੀਂ ਕਿੱਥੋਂ ਮਿਹਦੇ ਲਵਾਏ ਨੇ ਇਹਨਾਂ ਨੇ।
ਇਹਨਾਂ ਦੇ ਮੈਂ ਭੇਤ ਖੋਲੂ ਇਹਨਾਂ ਦੇ, ਤੂੰ ਪੋਤੜੇ ਫਰੋਲ ਕੇ ਰੱਖ ਦੂੰ, ਤੁਸੀਂ ਬਸ ਸਾਥ ਦਿਓ ਬਸ ਇਹਨਾਂ ਦਾ, ਮੈਂ ਤੁਹਾਨੂੰ ਦੱਸੀ। ਹਾਂ,
ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗਿਆਂ ਉਹ ਕਾਂਗਰਸ, ਕੇਵਲ ਸਿੰਘ ਢਿੱਲੋਂ,
ਲੈ ਕਦੇ ਦੇਖਿਆ ਨਹੀਂ ਕਿਸੇ ਨੇ, ਪੈਸੇ ਵਾਲਾ ਹੈ, ਠੀਕ ਹੈ।
ਉਹ ਪਹਿਲਾਂ 2017 ਚ ਵੀ ਖੜਾ ਹੋਇਆ ਸੀ ਵਿਧਾਨ ਸਭਾ ਚ, aam aadmi party ਦੇ 27 ਸਾਲ ਦੇ ਨੌਜਵਾਨ ਮੁੰਡੇ ਨੇ, ਮੀਤ ਹੇਰ ਨੇ
ਹਰਾਇਆ ਹੋਇਆ ਬਰਨਾਲੇ ਤੋਂ। ਹਾਂ, 19,000 ਦੀਆਂ ਵੋਟਾਂ ਤੇ। ਹਾਂ
ਵੀਰੋ, ਇਹਨਾਂ ਕੋਲੇ
ਕੱਖ ਨਹੀਂ। ਉਹ ਰਾਜੇ ਵੜਿੰਗ ਦਾ ਜਿਹੜਾ ਐਮਐਲਏ ਹੈ ਉੱਥੋਂ ਗਿੱਦੜਬਾਹੇ ਤੋਂ ਕਾਂਗਰਸ ਦਾ, ਉਹਦਾ ਪ੍ਰਚਾਰ ਕਰ ਰਿਹਾ ਫਰੀਦਕੋਟ ਆਪਦੀ ਪਾਰਟੀ ਦਾ, ਕਾਂਗਰਸ ਦਾ। ਆਹ ਦੇਖ ਲਿਓ, ਤੁਹਾਡੇ ਹੱਕ 'ਚ ਬਿਆਨ ਦਿੱਤਾ ਉਹਨੇ ਆਪਣੇ ਸਾਰਿਆਂ ਦੇ।
ਕਹਿੰਦਾ ਇੰਨੇ ਸ਼ਾਨਦਾਰ ਸ਼ਮਸ਼ਾਨ ਘਾਟ, ਇੰਨੇ ਵਧੀਆ ਕਬਰਸਤਾਨ ਬਣਾ ਦਾਂਗੇ ਕਿ ਉਹਨਾਂ ਨੂੰ ਦੇਖ ਕੇ
ਤੁਹਾਡਾ ਆਪ ਹੀ ਮਰਨ ਨੂੰ ਜੀ ਕਰਿਆ ਕਰੂ। ਲੈ ਪਾ ਲਓ ਕਾਂਗਰਸ ਨੂੰ ਵੋਟਾਂ ਪਾ ਲਓ, ਇਹ ਤਾਂ ਫੁੱਲ ਚੁਗਣ ਨੂੰ ਫਿਰਦੇ ਆਪਣੇ। ਲੈ ਦੱਸ।
ਇਹ ਸਾਡੇ ਹੈਗਾ ਭਾਈ, ਇਹ ਕਬਰਸਤਾਨ ਦਾ ਥਾਈ ਦਾ ਵੀ ਇਹ ਸਾਡੇ ਹੈਗਾ, ਨਾ ਤਾਂ ਥਾਈ ਬਣੀ ਆ ਨਾ
ਹਾਂ ਹਾਂ ਹਾਂਜੀ।
ਸੋ ਵੀਰੋ,
ਕਬਰਸਤਾਨ ਦੀ ਸੜਕ।
ਹਾਂ,
ਸੋ ਵੀਰੋ, ਇਹ ਇਹਨਾਂ ਦੀ ਕਰਤੂਤਾਂ ਨੇ।
ਇਹ ਆਪਾਂ ਨੂੰ ਮਰੇ ਹੀ ਭਾਲਦੇ ਆ, ਸੋ ਇਹਨਾਂ ਤੇ ਯਕੀਨ ਨਾ ਕਰਿਓ। ਮੈਂ ਤਾਂ ਆ ਫਿਰਦਾ, ਐਂ ਆ ਗਿਆ ਉੱਥੋਂ ਉਤਰ ਕੇ ਆ ਗਿਆ ਤੇ ਚੜ੍ਹ ਕੇ ਆ ਗਿਆ, ਨਾ ਕੋਈ ਕਾਜੂ ਨਾ ਬਦਾਮ ਹੈਂ? ਨਾ ਨਾ, ਆਪਾਂ ਖਾਣ ਵਾਲੇ ਹੈ ਹੀ ਨਹੀਂ। ਉਹਨਾਂ ਕਾਜੂ ਬਦਾਮਾਂ ਨਾਲ ਤਾਂ ਆਪਾਂ ਚਬੜਾਏ ਨੇ ਉਹ ਲੀਡਰ। ਹਾਂ, ਅਸੀਂ ਤਾਂ ਹੀ ਫਿਰਦੇ ਹਾਂ ਜਵਾਕਾਂ 'ਚ, ਅਸੀਂ ਮਿਲਾਂਗੇ ਮੁੰਡਿਆਂ ਨੂੰ, ਜਾਂਦੇ ਹੋਏ ਸੈਲਫੀਆਂ ਕਰਨਗੇ।
ਇਹ ਆ ਜਾਣਗੇ, ਇਹ ਆ ਜਾਣਗੇ ਅੱਜ ਵੇਲੇ।
ਨੋ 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 ਨਾ ਜੀ, ਆ ਗਏ ਤੁਸੀਂ ਜਾਣ ਨਹੀਂ ਦੇਣੇ।
70 70 ਬੰਦੇ ਹਾਰ ਪੱਲੇ ਹੀ ਖੜੇ ਹੁੰਦੇ ਨੇ ਮੂਹਰੇ।
ਹਾਂਜੀ ਜੀ। ਸੋ ਵੀਰੋ, ਆ ਟਰੱਕ ਯੂਨੀਅਨਾਂ ਬੰਦ ਕਰਤੀਆਂ, ਦੱਸੋ ਉਹ ਟਰੱਕਾਂ ਵਾਲੇ ਬੇਰੁਜ਼ਗਾਰ ਕਰਤੇ। ਤੁਸੀਂ ਤਾਂ ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਜਿਹੜੇ ਲੋਕਾਂ ਦਾ ਰੋਜ਼ਗਾਰ ਸੀ ਉਹ ਵੀ ਖੋਹ ਲਿਆ। ਇਹਦੇ ਵਿਰੁੱਧ ਵੀ ਆਵਾਜ਼ ਉਠਾਵਾਂਗੇ।
ਆਪਾਂ ਕਣਕ ਇੱਥੇ ਵੇਚਾਂਗੇ 1840 ਰੁਪਏ ਕੁਇੰਟਲ, ਦਿੱਲੀ kejriwal ਖਰੀਦੂਗਾ ਕਣਕ
2616 ਰੁਪਏ ਕੁਇੰਟਲ, ਸਵਾਮੀਨਾਥਨ ਦੇ ਬਰਾਬਰ ਦੇ ਭਾਅ, 775 ਰੁਪਿਆ ਦਿੱਲੀ ਸਰਕਾਰ ਨੇ ਬੋਨਸ ਦਿੱਤਾ ਆਪਦੇ ਕਿਸਾਨਾਂ ਨੂੰ। ਇੱਥੇ ਕੈਪਟਨ ਦੇ ਦੇ, ਕੈਪਟਨ ਦੇਵੇ ਬੋਨਸ, ਯਾਨੀ ਕਿ ਆਪਣੇ ਨਾਲੋਂ 22-23 ਹਜ਼ਾਰ ਰੁਪਿਆ ਇੱਕ ਕਿੱਲੇ ਦੇ ਵੱਧ ਆਮਦਨ ਹੋਊਗੀ ਦਿੱਲੀ ਦੇ ਕਿਸਾਨਾਂ ਨੂੰ।
ਦਿੱਲੀ ਦੇ ਸਰਕਾਰੀ school ਪ੍ਰਾਈਵੇਟ ਨਾਲੋਂ ਵਧੀਆ ਕਰਤੇ। ਇਸ ਗੱਲ ਲਈ ਤਾਂ kejriwal ਦੀ ਸ਼ਾਬਾਸ਼ ਬਣਦੀ ਹੈ ਨਾ ਕਿ ਉਹਨੇ ਦਿੱਲੀ ਦੇ ਵਿੱਚ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਝੁੱਗੀਆਂ ਝੋਪੜੀਆਂ ਵਾਲੇ ਚਾਹ ਦੀ ਰੇਹੜੀ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ
ਪੜ੍ਹਨ ਲਾਤੇ ਦਿੱਲੀ ਦੇ ਵਿੱਚ।
ਇਨਕਲਾਬ! ਦੋਨੇ ਹੱਥ ਖੜੇ ਕਰਕੇ ਜ਼ੋਰ ਦਾ ਨਾਰਾ ਲਾਓ, ਇਨਕਲਾਬ, ਇਨਕਲਾਬ! maan ਸਾਹਿਬ, maan ਸਾਹਿਬ।
ਇਹ ਜੇ ਇੱਛਾ ਹੋਵੇ, ਜੇ ਨੀਤ ਸਾਫ਼ ਹੋਵੇ ਤਾਂ ਹੁੰਦਾ ਇਹ ਕੰਮ, ਊਂ ਨਹੀਂ ਹੁੰਦਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੱਗੇ ਹੋਏ ਹਾਂ ਅਸੀਂ। ਵਿਉਂਤਾਂ ਤਾਂ ਬਣਾਈ ਬੈਠੇ, ਇੰਜਣ ਬੰਨੀ ਬੈਠੇ ਆ, ਬਸ ਗਰਾਰੀ ਦਾ ਦੰਦਾ ਅੜ ਜੇ, ਹੈਂਡਲ ਮਾਰ ਕੇ ਦੱਸ ਛੱਡ ਦੇਣੀ, ਇੰਜਣ ਚੱਲ ਪੈਣਾ। ਹਾਂ, ਸੋ ਵੀਰੋ, ਆਪਣਾ ਤਾਂ ਚੋਣ ਨਿਸ਼ਾਨ ਵੀ ਬਹੁਤ ਵਧੀਆ ਹੈ, ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ। ਮਾਵਾਂ ਭੈਣਾਂ ਨੂੰ ਤਾਂ ਬਿਲਕੁਲ ਹੀ ਦੱਸਣ ਦੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਹਨੇਰੇ 'ਚ ਵੀ ਲੱਭ ਲੈਂਦੇ ਕਿੱਥੇ ਜੇ ਪਿਆ ਝਾੜੂ। ਆ ਤੁਸੀਂ ਬਾਹਲਾ ਖੁਸ਼ ਨਾ ਹੋ, ਜੇ ਲੋੜ ਪਵੇ ਤਾਂ ਇਹੋ ਜਿਹੇ ਵੇਲੇ ਵੀ ਲੱਭ ਲੈਂਦੇ ਨੇ ਕਿੱਥੇ ਜੇ ਪਿਆ। ਪਰ ਫਰਕ ਇੰਨਾ ਕੁ ਹੈ,
ਸਵੇਰੇ ਇੱਧਰਲੇ ਪਾਸਿਓਂ ਫੜ ਕੇ ਝਾੜੂ
ਸਫਾਈ ਕਰਦਾ ਹੈ, ਆਥਣੇ ਇਹ ਉਧਰਲੇ ਪਾਸਿਓਂ ਕਰਦਾ ਸਫਾਈ ਹੋਈ ਹੈ, ਪਰ ਬਚਾਓ ਵਿੱਚ ਹੀ ਬਚਾਓ ਹੈ, ਠੀਕ ਹੈ ਨਾ? ਇਨਸ਼ਾਅੱਲਾ ਆਉਣ ਵਾਲੀ 19 ਮਈ ਨੂੰ ਸਵੇਰੇ ਸਵੇਰੇ ਬਸ ਜਾ ਕੇ ਠੰਡੇ ਠੰਡੇ ਝਾੜੂ ਵਾਲਾ ਬਟਨ ਲੱਭ ਕੇ ਵਿੱਚੋਂ ਮਤਲਬ ਐਂ ਦੱਬ ਦਿਓ। ਉਹ ਤੋਂ ਬਾਅਦ ਉਹਦੇ ਚੋਂ ਇੱਕ ਮਸ਼ੀਨ ਚੋਂ ਇੱਕ ਆਵਾਜ਼ ਆਊਗੀ ਟੀ। ਉਹ ਚੀਕ ਮਸ਼ੀਨ ਦੀ ਨਹੀਂ ਹੋਣੀ, ਉਹ ਚੀਕ ਅਕਾਲੀਆਂ ਦੇ ਕਾਂਗਰਸੀ ਦੇ ਚੀਕਾਂ ਸਮਝ ਲਿਓ ਬਸ ਹੋਊਗਾ, ਜਿਵੇਂ ਪਿਛਲੀ ਵਾਰ ਪਵਾਈਆਂ ਸੀ, ਠੀਕ ਹੈ ਨਾ?
ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ। ਲੋਕ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਹੇ ਇਹਨਾਂ ਨੂੰ।
ਬਾਣੀ ਰੋਲਤੀ ਇਹਨਾਂ ਨੇ। ਲੋਕ ਪਿੰਡਾਂ 'ਚ ਬਹੁਤ ਗੁੱਸੇ ਨੇ, ਬਹੁਤ ਗੁੱਸੇ 'ਚ ਨੇ ਲੋਕ, ਕਹਿੰਦੇ ਆ ਆ ਆ ਜਾਣ, ਕਿਹੜੇ ਮੂੰਹ ਨਾਲ ਆਉਣਗੇ ਦੱਸਾਂ। ਵੀਰੋ, ਐਤਕੀ ਨਹੀਂ, ਹੁਣ ਨਹੀਂ, ਹੁਣ ਤਾਂ ਲੋਕਾਂ ਨੇ ਕਹਿਤਾ, ਕਹਿੰਦੇ ਵੀ ਬਸ ਨਿਬੜ ਗਿਆ ਕੰਮ।
ਤੇ ਮੈਂ ਆਪਣਾ ਰਿਪੋਰਟ ਕਾਰਡ ਜਾਰੀ ਕਰ ਰਿਹਾ ਕਿ ਕਿੰਨੇ ਪੈਸੇ ਮਿਲੇ, ਕਿੰਨੇ ਪੈਸੇ ਵੰਡੇ।
ਇੱਕ ਇੱਕ ਰੁਪਈਏ ਦਾ ਹਿਸਾਬ ਹੈ ਵੀਰੋ। ਮੈਂ 5 ਸਾਲ ਖੜਿਆ ਨਹੀਂ,
ਸਭ ਤੋਂ ਵੱਧ ਡਿਬੇਟਾਂ 'ਚ ਹਿੱਸਾ ਲੈਣ ਵਾਲੇ ਐਮਪੀਆਂ ਦੀ ਲਿਸਟ 'ਚ
ਮੇਰਾ ਨਾਮ ਹੈ ਤੁਹਾਡੇ ਹੱਕ 'ਚ। ਕਦੇ ਕਿਸਾਨੀ ਦਾ ਮੁੱਦਾ, ਕਦੇ ਕੈਂਸਰ ਦਾ ਮੁੱਦਾ, ਕਦੇ ਨਰੇਗਾ ਦਾ, ਮਨਰੇਗਾ ਦਾ, ਗਰੀਬਾਂ ਦਾ, ਸਕੂਲਾਂ ਦਾ, ਹਸਪਤਾਲਾਂ ਦਾ, ਸਾਰੇ ਮੁੱਦੇ ਤੇ ਇੱਕ ਵੀ ਨਹੀਂ ਆਇਆ ਜਾਏਗਾ, ਇੱਕ ਵੀ ਨਹੀਂ ਆ ਜਾਏਗਾ ਜਿਹੜਾ ਨਾ। ਪਰ ਮੈਥੋਂ ਉਹਨੂੰ ਪਤਾ ਲੱਗ ਗਿਆ ਸੀ ਫਿਰ ਤਾਂ ਵੀ ਇਹ ਪੀਲੀ ਪੱਗ ਵਾਲਾ ਹਟਦਾ ਤਾਂ ਹੈ ਨਹੀਂ, ਇਹਨੂੰ ਜੇ ਟਾਈਮ ਦੇ ਦਈਏ 2-3 ਮਿੰਟ ਜੋ ਬੋਲ ਕੇ ਬਹਿ ਜਾਂਦਾ, ਜੇ ਨਾ ਦਈਏ 2-3 ਘੰਟੇ ਚੱਲਣ ਨਹੀਂ ਦਿੰਦਾ।
ਆਹ ਫਰਕ ਹੈ, ਠੀਕ ਹੈ ਨਾ? ਸੋ ਸਾਡੇ ਕੋਲੇ ਇੱਥੇ ਲੋਕਲ ਟੀਮ ਹੈ ਜਮੀਲ ਹੋਰਾਂ ਦੀ, ਆਹ ਸਾਰੀ ਟੀਮ ਹੈ ਸਾਡੀ, ਬਿੱਲੂ ਹੋਰੀ ਸਾਰੇ ਇੱਥੇ ਨੇ, ਫਿਰਦੇ ਨੇ ਸਾਡੀ ਟੀਮ ਸਾਰੀ। ਕੋਈ ਵੀ ਦਿੱਕਤ ਹੋਵੇ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਆ। ਔਰ ਬਿਜਲੀ ਦੇ ਬਿੱਲਾਂ ਬਾਰੇ ਮੈਂ ਇੱਕ ਜ਼ਰੂਰੀ ਗੱਲ ਕਰਨੀ ਹੈ। ਜਿਹੜੇ ਬਿੱਲ ਮਾਫ ਸੀ ਪਰ ਬਾਅਦ ਚ ਬਿੱਲ ਆ ਗਏ, ਉਹ ਬਿੱਲ ਭਰਨ ਦੀ ਲੋੜ ਨਹੀਂ, ਉਹ ਆਪਾਂ ਮਾਫ ਕਰਾ ਰੱਖੇ ਨੇ, ਕੋਈ ਤੁਹਾਡਾ ਕਨੈਕਸ਼ਨ ਨਹੀਂ ਕੱਟ ਸਕਦਾ। ਹਾਂ,
ਦੇਖਿਆ ਨਾ? ਹਾਂ, ਜੋੜ ਕੇ ਆਇਆ। ਹਾਂਜੀ, 70 70 70,000 ਰੁਪਏ ਲਾ ਗਿਆ ਯਾਰ, 40 40 ਹਜ਼ਾਰ ਰੁਪਏ ਲਾ ਗਿਆ। ਕਿੱਥੋਂ ਭਰੀਏ ਅਸੀਂ ਹੁਣ? ਦਿੱਲੀ ਚੋਂ kejriwal 1 ਰੁਪਿਆ ਯੂਨਿਟ ਦੇਈ ਜਾਂਦਾ, ਇਹ ਇੱਥੇ 7 ਰੁਪਏ ਯੂਨਿਟ ਤੋਂ ਸ਼ੁਰੂ ਕਰਦੇ ਨੇ, ਬਾਅਦ ਚ ਪਤਾ ਹੀ ਨਹੀਂ ਕਿੰਨਾ ਮੀਟਰ ਤੇਜ਼ ਚੱਲਦਾ ਉਹ।
ਅਸੀਂ ਤਾਂ ਤੁਹਾਡੇ ਨਾਲ ਆ ਬਾਈ। ਉਹ ਵੱਡਾ badal ਪ੍ਰਕਾਸ਼ ਸਿੰਘ, 92 ਸਾਲ ਦੀ ਉਮਰ ਹੈ, ਤਿੰਨ ਸਿਕਿਉਰਿਟੀ ਵਾਲੇ ਨੇ ਇਧਰੋਂ ਫੜਿਆ ਹੁੰਦਾ, ਤਿੰਨ ਨੇ ਇੱਧਰਲੀ ਬਾਂਹ ਫੜੀ, ਐਂ ਲਿਜਾਂਦੇ ਨੇ। ਜਾ ਕੇ ਜਾਣ ਸਾਰ ਕਹਿੰਦਾ,
ਇੱਕ ਮੌਕਾ ਹੋਰ ਦਿਓ, ਸੇਵਾ ਕਰਾਂਗੇ। ਉਹ ਮੈਂ ਕਿਹਾ ਸੇਵਾ ਕਰਾਉਣ ਦਾ ਟਾਈਮ ਆ ਉਹ ਬਾਬਾ ਤੇਰਾ ਹੁਣ।
ਉਹ ਬਾਤ ਕਰ ਹੁਣ ਹਟ ਜਾ,
ਉਹ ਹੁਣ ਤਾਂ ਤੇਰੇ ਹਾਣ ਦੇ ਦਰਖਤ ਵੀ ਸੁੱਕ ਗਏ ਹੋਏ punjab ਚੋਂ।
ਰਿਟਾਇਰ ਹੋ ਜਾ, ਤਾਸ਼ ਖੇਡ ਲੈ ਜਾ ਕੇ ਬੁੜਿਆਂ ਚ ਉੱਥੇ।
ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ badal ਸਾਹਿਬ, ਰੁੱਤ ਨਵਿਆਂ ਦੀ ਆਈ ਐ।
ਨਵੇਂ ਆ ਗਏ। ਆਹ ਤੁਹਾਡੇ ਪਿੰਡ ਪਿੱਪਲ ਹੋਊਗਾ, ਉਹ ਦੇਖਿਓ ਤੁਸੀਂ ਹੁਣ ਹਰੇ ਰੰਗ ਦੇ ਪੱਤੇ ਆ ਗਏ ਨਵੇਂ, ਹੈਨਾ? ਆ ਦੇਖੋ ਨਵੇਂ ਹਰੇ ਰੰਗ ਦੇ ਪੱਤੇ ਆ ਗਏ। ਤੇ ਇੱਕ ਅੱਧਾ badal ਜਿਹਾ ਵਿੱਚ ਹੀ ਖੜਾ ਹੋਊਗਾ, ਮੁੱਸ ਮੁੱਸੇ ਜਿਹੇ ਉਹੀ ਗਲੀਆਂ ਜਿਹੀਆਂ ਹੋਈਆਂ ਪਈਆਂ ਨੇ। ਇੱਕ ਥੱਲੇ ਡਿੱਗਿਆ ਪਿਆ, ਉਹਨੂੰ ਕਦੇ ਆ ਢੀਂਡਸਾ ਪਿਆ ਭਾਈ, ਉਹ ਤਾਂ ਹਟ ਗਿਆ, ਉਹ ਕਹਿੰਦਾ ਮੈਂ ਨਹੀਂ ਆਉਂਦਾ, ਝੜ ਗਏ ਪੱਤੇ ਉਹ। ਠੀਕ ਹੈ ਨਾ? ਸੋ ਤੁਹਾਡੇ ਨਾਲ ਖੜਾਂਗੇ ਹਰ ਵਕਤ, ਤੁਹਾਡੇ ਨਾਲ, ਤੁਹਾਡੇ ਹਰ ਦਿੱਕਤ ਦੇ ਮੌਕੇ, ਭਾਵੇਂ parliament 'ਚ, ਭਾਵੇਂ ਵਿਧਾਨ ਸਭਾ 'ਚ, ਭਾਵੇਂ ਸੜਕਾਂ ਤੇ, ਤੁਹਾਡੇ ਨਾਲ ਖੜਾਂਗੇ। arvind kejriwal ਵੀ ਆਉਣਗੇ, ਉਹਨਾਂ ਨੂੰ ਵੀ ਲੈ ਕੇ ਆਵਾਂਗੇ, ਮਲੇਰਕੋਟਲੇ ਦੇ ਪਿੰਡਾਂ 'ਚ ਵੀ ਲੈ ਕੇ ਆਵਾਂਗੇ। ਉਸ ਬੰਦੇ ਨੇ
ਉਹ ਬੰਦਾ ਜਿਹੜਾ ਹਿੱਕ ਤੇ ਹੱਥ ਮਾਰ ਕੇ ਬੋਲਦਾ ਕਿ ਮੋਦੀ ਤੂੰ ਦੇਸ਼ ਤੋੜੇਗਾ, ਤੂੰ ਐ ਕਰ ਰਿਹਾ, ਤੇਰੀਆਂ ਗਲਤ ਨੀਤੀਆਂ ਨੇ।
ਉਹ ਇੱਕੋ ਬੰਦਾ ਬਸ, ਉਹ ਤੋਂ ਡਰਦੇ ਵੀ ਆ ਸਾਰੇ ਇਹ। ਅਸੀਂ ਉਹਦੇ ਸਿਪਾਹੀ ਹਾਂ, ਉਹ ਸਾਡਾ ਜਰਨੈਲ ਹੈ, ਉਹ ਤੁਹਾਡੇ ਨਾਲ ਖੜਾਂਗੇ। ਜੇ ਤੁਹਾਨੂੰ ਲੱਗਦਾ ਹੈ ਹਾਂ ਯਾਰ bhagwant mann ਹੋਣੀ ਸਾਡੇ ਬੁਝੇ ਹੋਏ ਅੱਗ ਜਿਹੜੀ ਚੁੱਲ੍ਹਿਆਂ ਦੀ ਉਹਦੀ ਗੱਲ ਕਰ ਰਹੇ ਹੈ, ਹਾਂ ਯਾਰ ਇਹ ਸਾਡੇ ਮੁੰਡਿਆਂ ਨੂੰ ਨੌਕਰੀਆਂ ਤੇ ਲਾਉਣ ਬਾਰੇ ਵਿਚਾਰ ਕਰ ਰਹੇ ਨੇ, ਜਦੋਂ ਇਹਨਾਂ ਤੇ ਪਾਵਰ ਆ ਗਈ ਤਾਂ ਕਰਨਗੇ ਯਾਰ ਇਹ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਸਾਡੇ ਬਜ਼ੁਰਗਾਂ ਦੇ ਇਲਾਜ ਬਾਰੇ, ਇਹ ਸਾਡੀਆਂ ਗਰੀਬੀਆਂ ਕੱਢਣ ਬਾਰੇ ਵਿਚਾਰਾਂ ਕਰ ਰਹੇ ਨੇ, ਜਦੋਂ ਇਹਨਾਂ ਕੋਲੇ ਕੋਈ ਹੱਥ 'ਚ ਪੈਨ ਆ ਗਿਆ ਤਾਂ ਸਾਡੇ ਹੱਕ 'ਚ ਚਲਾਉਣਗੇ, ਜੇ ਇੰਨਾ ਯਕੀਨ ਹੈਗਾ ਤਾਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਉਹ ਜਾਊਗੀ ਆਵਾਜ਼ ਢਿੱਲੋਂ ਤੇ ਢੀਂਡਸੇ ਦੇ ਘਰੇ, ਉਹ ਇਸ ਵਕਤ ਏਸੀ 'ਚ ਬੈਠੇ ਮਹਿਫਲਾਂ ਲਾਈ ਬੈਠੇ ਹੋਣੇ, ਠੀਕ ਹੈ ਨਾ? ਤੇ ਉਹਨਾਂ ਨੂੰ ਥੋੜੀ ਜਿਹੀ ਧੁੜਤੜੀ ਜਿਹੀ ਆਵੇ, ਆਹ ਕੀ ਹੋਈ ਜਾਂਦਾ। ਉਹ ਕਹਿਣ ਆਪਦੇ ਨੌਕਰ ਨੂੰ, ਕਾਕਾ ਮੇਰੇ ਦਿਲ ਖੜਾਉਣ ਲਈ ਗੋਲੀ ਲੈ ਕੇ ਆ।
ਤੇਰੇ ਨਾਲ ਪਾਣੀ ਲਈ ਥੋੜਾ ਜਿਹਾ ਨਾ। ਹਾਂ, ਦੋਨੇ ਹੱਥ ਇੰਨਾ ਜ਼ਿਆਦਾ ਜ਼ੋਰ ਨਹੀਂ ਲਾਉਣਾ, ਨਾਰਾ ਗੂੰਜੇ ਸਾਰਾ, ਗੂੰਜੇ ਸਾਰਾ ਮਲੇਰਕੋਟਲਾ। ਲੱਗ ਜੇ ਉਹਨਾਂ ਨੂੰ ਪਤਾ ਕਿ ਪਹਿਲਾਂ ਵੀ 2014 ਚ ਲਹਿਰ ਮਲੇਰਕੋਟਲੇ ਤੋਂ ਉੱਠੀ ਸੀ, ਜਾਗ ਦਾ ਚਮਚਾ ਮਲੇਰਕੋਟਲੇ ਵਾਲਿਆਂ ਨੇ ਤੁਸੀਂ ਦਿੱਤਾ ਸੀ, ਤਾਂ ਸੱਚਾਈ ਤੇ ਇਮਾਨਦਾਰੀ ਦਾ ਦਹੀਂ ਜਮਾਇਆ। ਐਤਕੀ ਵੀ ਤੁਹਾਡੇ ਜਾਗ ਨਾਲ ਦਹੀਂ ਜੰਮਣਾ ਹੈ। ਦੋਨੇ ਹੱਥ ਉੱਪਰ ਚੱਕ ਕੇ ਨਾਅਰਾ ਲਾ ਦਿਓ।
ਇਨਕਲਾਬ! ਇਨਕਲਾਬ! ਇਨਕਲਾਬ!
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।